ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਲੈ ਕੇ ਪਹੁੰਚੇ ਆ ਤੁਹਾਨੂੰ ਮਿੱਤਰੋ ਪਿੰਡ ਫਿੱਡੇ ਖੁਰਦ, ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ, ਢੀਮਾ ਵਾਲੀ ਦਾ ਗਵੰਡੀ ਪਿੰਡ ਆ ਮਿੱਤਰੋ, ਵਾਂਦਰ ਜਟਾਣੇ ਦਾ ਗਵੰਡੀ ਪਿੰਡ ਆ। ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ ਘਰੇਲੂ ਪਰਿਵਾਰ ਆ ਤੇ ਬਾਈ ਹੁਣਿਆਂ ਦੀਆਂ ਦੋ ਮੱਝਾਂ ਵਿਕਾਊ ਆ, ਦੋਵੇਂ ਝੋਟੀਆਂ ਪਹਿਲਣਾ ਮਿੱਤਰੋ, ਸੂਣ ਵਾਲੀਆਂ, ਨੀਲੀ ਰਾਵੀ ਦੀ ਹਜੇ ਕੱਚੀ ਆ ਕੁਝ ਕੁ ਦਿਨ ਦੀ ਤੇ ਮੋਹਰਾ ਵਾਲੀ ਝੋਟੀ ਦੇ ਬਸ ਦੇਣੀ ਕੁਝ ਬਾਕੀ ਆ। ਸਾਰੀ ਜਾਣਕਾਰੀ ਲੈ ਲੈਂਦੇ ਆ ਮਿੱਤਰੋ ਆਪਾਂ ਬਾਈ ਹੁਣਿਆਂ ਤੋਂ, ਸਾਰੀ ਜਾਣਕਾਰੀ ਲੈ ਕੇ ਦਿੰਦਾ। ਉਹ ਮਿਲਦੇ ਆ ਬਾਈ ਨੂੰ, ਕਰਦੇ ਗੱਲਬਾਤ ਬਾਈ ਨਾਲ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੀਰੇ?
ਸਤਿ ਸ੍ਰੀ ਅਕਾਲ। ਠੀਕ ਹੈ ਬਾਈ, ਵਧੀਆ ਵਧੀਆ।
ਸਿਹਤਾਂ ਦੇ ਪਰਿਵਾਰ ਬਾਈ? ਚਲੋ ਸ਼ੁਕਰ। ਨਾਮ ਦੱਸ ਦਈਏ ਕਿਹੜਾ ਦੀ ਵੀਰੇ ਆਪਾਂ?
ਨਾਮ ਮੇਰਾ ਹਰਪ੍ਰੀਤ ਸਿੰਘ।
ਹਰਪ੍ਰੀਤ। ਹਰਪ੍ਰੀਤ ਬਾਈ, ਘਰ ਆਪਣਾ ਕਿਹੜੇ ਪਾਸੇ ਆ ਗਿਆ ਵੀਰੇ?
ਆਪਣਾ ਘਰ ਏ ਵਾਂਦਰ ਵਾਲੀ ਸੜਕ ਤੇ, ਫਿੱਡਿਆਂ ਤੋਂ ਵਾਂਦਰ ਨੂੰ।
ਵਾਂਦਰਾਂ ਵਾਲੀ ਸੜਕ ਤੇ। ਠੀਕ ਹੈ ਵੀਰੇ। ਅੱਛਾ ਵੱਡੇ ਬਾਈ, ਦੋ ਜਾਨਵਰ ਵੇਚਣੇ ਆਪਾਂ ਹਨਾ?
ਹਾਂਜੀ।
ਇਹ ਪਹਿਲਣਾ ਹੀ ਹੈ ਝੋਟੀਆਂ ਦੋਵੇਂ?
ਹਾਂ, ਪਹਿਲਣਾ ਹੀ।
ਠੀਕ ਹੈ ਵੀਰੇ।
ਹਾਂਜੀ।
ਅੱਛਾ, ਆਹ ਜਿਹੜੀ ਝੋਟੀ ਦਾ ਪੋਪਲਾ ਲੱਥਾ ਜੇ ਕਿੰਨਵੇਂ ਸੂਆ ਸੂੰਦੀ? ਪਹਿਲਾਂ ਨਹੀਂ ਕਿ ਦੂਜੇ?
ਇਹ ਪਹਿਲਾਂ ਹੀ ਸੂੰਦੀ ਬਈ।
ਪਹਿਲੇ ਸੂਏ। ਕਿੰਨੇ ਦਿਨ ਬਾਕੀ ਆ ਵੀਰੇ ਇਹਦੇ?
ਇਹਦੇ ਸੱਤ ਦਿਨ ਬਾਕੀ।
ਸੱਤ ਦਿਨ ਬਾਕੀ ਆ। ਕਿੰਨਾ ਕੁ ਦੁੱਧ ਦਾ ਇਹਦੀ ਮਾਂ ਦਾ ਸੀ ਵੀਰੇ?
ਮਾਂ ਦਾ ਦੁੱਧ ਸੀਗਾ ਪੱਚੀ ਲੀਟਰ।
ਅੱਛਾ ਵੀਰੇ, ਕਿੱਥੇ ਇਹਦੀ ਮਾਂ ਇੱਥੇ ਹੀ ਹੈਗੀ ਵੱਡੇ ਬਾਈ ਆਪਣੇ?
ਹਾਂਜੀ, ਇੱਥੇ ਅੰਦਰ ਹੈ।
ਠੀਕ, ਜੇ ਕੋਈ ਹੁਣ ਚੋਣੀ ਚੂਣੀ ਚਾਵੇ ਤਾਂ ਚਵਾ ਦਿਆਂਗੇ ਆਪਾਂ ਕਿ?
ਮਾਂ ਤਾਂ ਹੁਣ ਤੋਕੜਾ ਹੀ ਉਹਦੇ ਇੱਕ ਟਾਈਮ ਮਿਲਦੀ ਹੈ ਜੀ ਮਾਂ।
ਕਿੰਨਾ ਦੁੱਧ ਆ ਹੁਣ ਇੱਕ ਟਾਈਮ ਦਾ?
ਹੁਣ ਹੈਗਾ ਪੰਜ ਕਿੱਲੋ ਸੀ।
ਠੀਕ ਆ ਵੱਡੇ ਬਾਈ। ਲੈ ਵੀ ਮਿੱਤਰੋ, ਪੱਚੀ ਛੱਬੀ ਲੀਟਰ ਦੁੱਧ ਦੱਸਦੇ ਬਾਈ ਹੁਣੀ ਮੱਝ ਦਾ, ਬਾਕੀ ਤੁਸੀਂ ਗੱਲਬਾਤ ਆਪ ਕਰ ਲਿਆ ਜੇ ਬਾਈ ਹੁਣਿਆਂ ਨਾਲ। ਅੱਛਾ ਵੱਡੇ ਬਾਈ, ਇਹਦਾ ਹੁਣ ਤੂੰ ਵੇਚਣੀ ਆ, ਇਹਦਾ ਰੇਟ ਫਿਰ ਕੀ ਤੈਅ ਕੀਤਾ ਵੀਰੇ?
ਰੇਟ ਫਿਰ ਫੋਨ ਤੇ
ਫੋਨ ਤੇ। ਠੀਕ ਹੈ ਵੀਰੇ। ਤੋਰੀ ਵੀਰੇ, ਕੱਢੀ ਬਾਹਰ ਨੂੰ ਭਰਾ, ਖੋਲੀ ਨੂੰ ਮਾੜਾ। ਲੈ ਵੀ ਮਿੱਤਰੋ, ਪਹਿਲਣ ਝੋਟੀ ਆ, ਸਿੰਗ ਦਾ ਪੋਪਲਾ ਲੱਥਾ, ਉਂਝ ਬਾਡੀ ਬਣਤਰ ਦੀ ਪਲੀ ਸਮੀ ਖੁੱਲੀ ਡੁੱਲੀ ਝੋਟੀ ਆ, ਲੇਵੇ ਵਾਲੇ ਪੱਖ ਤੋਂ ਸਾਫ ਸੁਥਰੀ ਆ ਜਿੰਨੀ ਹੈਗੀ ਆ, ਦੇਖ ਸਕਦੇ ਆ ਵੀਰੇ। ਲੈ ਆਈ ਪਈ ਆ। ਰੇਟ ਬਾਈ ਹੁਣਾਂ ਨੇ ਫੋਨ ਦੇ ਉੱਤੇ ਤੈਅ ਕਰਨਾ ਵਾ ਬਾਈ। ਹੂੰ
ਲੈ।
ਲਿਆ ਵੇ, ਮੋੜ ਲਿਆ ਵੇ। ਹੁੰਦੇ ਬਾਈ ਪਲੀ ਸੰਭੀ ਚੰਗੀ ਆ ਬਾਈ ਹੁਣਾਂ ਦੇ, ਸੰਭੀ ਰੂਹ ਨਾਲ ਹੋਈ ਆ ਬਾਈ ਹਨਾ। ਦਿਨ ਇਹਦੇ ਕਿੰਨੇ ਪਏ ਦੱਸਿਆ ਸੀ ਵੀਰੇ?
ਸੱਤ ਵੀਰੇ।
ਸੱਤ।
ਹਾਂਜੀ ਹਾਂਜੀ।
ਥੱਲੋਂ ਮਾੜਾ ਪੱਧਰੀ ਆ ਹਨਾ। ਹੂੰ ਹਜੇ ਟਾਇਟ ਲੇਵੇ ਚ ਤਿਆਰ ਹੋਊਗੀ, ਬੜਾ ਖੋਲਾ ਨਹੀਂ ਖਿਲਾਰਦੀ।
ਹਾਂ, ਟਾਇਟ ਲੈ ਖੁੱਲ੍ਹਾ ਨਹੀਂ ਖਲਾਰਦੀ।
ਹੂੰ ਬਈ ਤੁਹਾਡਾ ਤੇਰਾ ਅਨੁਮਾਨ ਕਿੰਨਾ ਕਹਿੰਦਾ ਵੀ ਦੁੱਧ ਦੇ ਜੂਗੀ ਬਾਈ ਇਹ?
ਦੁੱਧ ਅਠਾਰਾਂ ਤੋਂ ਵੀਹ ਲੀਟਰ ਹੁੰਦਾ।
ਅਠਾਰਾਂ ਤੋਂ ਵੀਹ ਲੀਟਰ ਨਹੀਂ ਦਿੰਦੀ ਬਾਈ ਯਾਰ ਮੇਰਾ ਮਨ ਕਿ ਦੇ ਜੂ?
ਅੱਛਾ, ਦੇ ਜੂ ਬਈ,
ਨਹੀਂ, ਬਾਕੀ ਤੁਹਾਡਾ ਰਵੇ ਦਾ ਪਤਾ ਫਿਰ ਬਾਈ ਤੁਹਾਡਾ ਰਵਾ।
ਪਤਾ ਹੈ। ਬਹੁਤ ਝੋਟੀ ਖੜੀ ਨਿੱਕੀ ਡਾਲੀ ਅੰਦਰ ਬਈ, ਅਠਾਰਾਂ ਲੀਟਰ ਉਹਨੇ ਦੁੱਧ ਕੱਢਿਆ ਜੀ।
ਹੂੰ ਹੂੰ ਹੂੰ
ਇਹਦੇ ਨਾਲ ਛੋਟੀ ਹੈ ਨਾਲੇ ਉਹ ਬ-
ਉਹ ਪਰਲੀ ਨੇ ਇਹ ਇਹ ਰਵੇ ਦੇ ਵਿੱਚ ਹੀ, ਉਸੇ ਰਵੇ 'ਚ ਹੀ ਹੈ।
ਹਾਂ, ਇਸੇ ਰਵੇ 'ਚ, ਉਸੇ ਰਵੇ ਚ ਬਈ।
ਠੀਕ ਆ, ਬਾਕੀ ਰਵਾ ਵੀ ਹੁੰਦਾ ਵੀ ਇਹ ਵੀ ਗੱਲ ਹਨਾ।
ਹਾਂਜੀ ਹਾਂਜੀ।
ਆ ਬਾਈ ਬੱਲੀ ਝੋਟੀ ਦੇ ਕਿੰਨੇ ਦਿਨ ਬਾਕੀ ਵੀਰੇ?
ਇਹਦੇ ਤਾਂ ਪੱਚੀ ਦਿਨ ਬਾਕੀ।
ਪੱਚੀ ਦਿਨ ਬਾਕੀ ਆ। ਠੀਕ ਆ ਵੀਰੇ। ਤੋਰ ਦੀ ਵੀਰੇ, ਇਹ ਕਿਹੜੇ ਸੀਮਨ ਦੀ ਆ ਗਈ ਵੱਡੇ ਬਾਈ?
ਇਹ ਲਾਹੌਰੀ ਹੈ ਜੀ।
ਤੇ ਇਹਦੇ ਹੁਣ ਇਹ ਗੱਭਣ ਕਰਾਈ ਸਾਣ ਤੋਂ ਕਿ ਟੀਕਾ ਹੀ ਭਰਾਇਆ ਹੋਇਆ?
ਇਹ ਟੀਕੇ ਤੋਂ ਭਰਾਈ ਸੀ।
ਟੀਕੇ ਤੋਂ ਭਰਾਇਆ।
ਹਾਂਜੀ ਹਾਂਜੀ, ਇਹ ਡਾਕਟਰ ਤੋਂ ਡੇਟ ਲੈ ਕੇ ਦੱਸ ਸਕਦੇ, ਡਾਕਟਰ ਕੋਲ ਹੈਗੇ ਆ।
ਟੀਕਾ ਚੰਗਾ ਹੀ ਭਰਾਇਆ ਸੀ ਇਹਨੂੰ? ਬਸ ਠੀਕ ਆ, ਉਹ ਦੇ ਦੇ ਡਿਟੇਲ ਤੁਸੀਂ।
ਹਾਂਜੀ
ਠੀਕ ਆ। ਇਹਦੇ ਦਿਨ ਹਜੇ ਪੱਚੀ ਪਏ ਆ। ਹੈ ਝੋਟੀ ਇਹ ਵੀ ਵੱਡੀ ਵੱਡੀ ਚੰਗੀ ਹੈ ਹਨਾ।
ਹਾਂਜੀ, ਪੱਚੀ। ਹਾਂਜੀ
ਹੂੰ ਕਰਮਾਂ ਵਾਲੀ ਪੂਰੀ ਪਲੀ ਸੰਭੀ ਆ ਹਨਾ ਬਾਈ।
ਹਾਂ ਹਾਂਜੀ
ਹੂੰ ਇਹ ਘਰ ਦੀ ਘਰੇ ਹੀ ਤਿਆਰ ਕੀਤੀਆਂ ਬਾਈ?
ਹਾਂਜੀ, ਕਰ ਦਈਏ ਸਾਰੇ।
ਠੀਕ ਹੈ ਠੀਕ ਹੈ। ਮੈਂ ਕਿਤੇ ਲੈ ਲੋ ਕਹਿੰਦੇ ਹੋ।
ਨਹੀਂ ਨਹੀਂ, ਕਰਦੇ ਠੀਕ ਹੈ।
ਪੈਰਾਂ ਨਿਸ਼ਾਨੀਆਂ ਨਿਸ਼ਾਨੀਆਂ ਸਾਰੀਆਂ ਕਵਰ ਕਰਦੀਆਂ ਆ।
ਹਾਂਜੀ।
ਫਿਰ ਰੰਗ ਹੋਰ ਦੀਵਾਲੀ ਕਰਕੇ ਲਾਇਆ ਹੈ।
ਆਏ ਆ ਹਰਮਚੀ ਲਾਈ ਸੀ ਹੈ।
ਠੀਕ ਠੀਕ ਹੈ, ਇਹਨਾਂ ਦੀ ਵੀ ਦੀਵਾਲੀ ਮਨਾਈ ਹੈ ਕਰਨ।
ਹਾਂ, ਤੁਹਾਡੀ ਬਣਾਈ ਸਾਰੀਆਂ ਦੀ ਲਾਈ ਹਾਂਜੀ।
ਸਹੀ ਹੈ ਬਾਈ ਯਾਰ, ਚਾਹੀਦੀ ਆ ਵੀਰੇ, ਜਿੰਨਾ ਦੇ ਸਿਰ ਤੋਂ ਆਪਣੇ ਘਰ ਚੱਲਦੇ ਹਨਾ।
ਹਾਂਜੀ ਹਾਂਜੀ।
ਹੂੰ ਹੁਣ ਇਹ ਸਿਸਟਮ ਜਿਹਾ ਆ ਗਿਆ, ਆਉਣ ਵਾਲੇ ਸਮੇਂ ਦੇ ਵਿੱਚ ਵੀ ਮੈਂ ਵੇਖਦਾ ਸੀ ਕੱਲ ਵੀ ਕਈ ਘਰਾਂ ਦੇ ਵਿੱਚ, ਆਪਣੇ ਪਿੰਡ ਪਿੰਡ ਦੇ ਵਿੱਚ ਹੀ, ਵੈਸੇ ਮੈਂ ਵਿਹਲਾ ਸੀਗਾ ਗਿਆ, ਕਈ ਘਰਾਂ ਨੇ ਪਸ਼ੂ ਪਸ਼ੂ ਟਾਈਮ ਨਾਲ ਨਵਾ ਕੇ ਤੇਲ ਤੂਲ ਲਾ ਕੇ ਖਿਲਾਰੇ ਪਏ।
ਹਾਂਜੀ ਹਾਂਜੀ। ਹਾਂਜੀ। ਹਨੂੰਮਾਨ ਤੇ।
ਮੈਨੂੰ ਵਧੀਆ ਲੱਗਦੀ ਹੈ ਯਾਰ, ਆਪਾਂ ਇਹਨਾਂ ਦੇ ਸਿਰ ਤੋਂ ਰੋਟੀ ਖਾਂਦੇ ਆ ਤੇ ਇਹ ਰੁਲੀਆਂ ਰਹਿਣ ਤੇ ਆਪਾਂ ਪਟਾਕੇ ਚਲਾਉਂਦੇ ਹੋਈਏ, ਚੰਗੇ ਨਹੀਂ ਲੱਗਦੇ ਹਨਾ।
ਹਾਂਜੀ ਹਾਂਜੀ, ਵਧੀਆ ਲੱਗ ਰੋਟੀ ਖਾਣੀ ਸੀਗੀ। ਰੋਲ ਪਟਾਕੇ ਚਲਾਈਏ, ਸਹੀ
ਅੱਛਾ, ਨੰਬਰ ਕਿੰਨਾ ਆ ਗਿਆ ਵੀਰੇ ਆਪਣਾ?
ਅਠਾਸੀ ਸੱਤ ਤੇਈ ਤੇਈ ਪੰਜ ਇਕਵੰਜਾ।
ਜੀ। ਇੱਕ ਵਾਰੀ ਹੋਰ ਬੋਲਿਓ ਜੀ।
ਅਠਾਸੀ ਸੱਤ ਤੇਈ ਤੇਈ ਪੰਜ ਇਕਵੰਜਾ।
ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਿਓ ਵੀਰੇ ਨਾਲ ਰਾਬਤਾ। ਕਹਿ ਮਿੱਤਰੋ, ਪਿੰਡ ਫਿੱਡੇ ਖੁਰਦ, ਜ਼ਿਲ੍ਹਾ ਫਰੀਦ।